ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੱਗਾ ITBP group ਵੱਲੋਂ ਸਾਰਿਆਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਜੱਟ ਬਾਬਾ ਪੇਜ ਨੂੰ ਫੋਲੋ ਕੀਤਾ। ਤੇ ਆਹ ਦੇਖੋ, ਆਪਾਂ ਮਿਹਨਤ ਵੀ ਕਰਦੇ ਆਂ ਬਾਈ ਜੀ, ਡਿਊਟੀ ਵੀ ਕਰਦੇ ਆਂ ਜੀ ਨਾਲ ਦੀ ਨਾਲ। ਤੇ ਆਪਾਂ ਕੱਲ੍ਹ ਤੋਂ ਪਿੰਡ ਪਿੰਡ ਵੀ ਜਾਵਾਂਗੇ ਜੀ। ਆਹ ਦੇਖੋ ਬਾਈ, ਇੱਥੇ ਆਪਾਂ ਡਿਊਟੀ ਵੀ ਕਰਦੇ ਆਂ। ਤੇ ਕੱਲ੍ਹ ਤੋਂ ਆਪਾਂ ਤੁਹਾਡੇ ਭਰਾਵਾਂ ਦੇ ਸਾਥ ਦੇ ਨਾਲ ਪਿੰਡ ਪਿੰਡ ਜਾਵਾਂਗੇ ਜੀ। ਤੇ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਫੋਲੋ, ਸ਼ੇਅਰ ਤੇ ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਤੁਹਾਡਾ ਸਾਰਿਆਂ ਦਾ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਫੋਲੋ ਕੀਤਾ ਜੀ। ਤੇ ਮੁੱਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਆਪਣਾ ਇੱਕ ਹੀ ਆ ਜੀ, ਖੇਤੀ ਖਸ ਖਸ ਦੀ। ਪੰਜਾਬ ਵਿੱਚ ਜੱਗਾ ਬਾਈ ITBP group ਜਿਹੜੇ ਬਹੁਤ ਸਾਲਾਂ ਤੋਂ ਸੰਘਰਸ਼ ਕਰ ਰਹੇ ਆ। ਤੇ ਬੂਰ ਪੈਣ ਲੱਗ ਗਿਆ ਬਾਈ ਜੀ, ਬਸ ਹੁਣ ਤਾਂ ਕੰਮ ਜਮਾਂ ਐਂਡ ਤੇ ਆਇਆ ਪਿਆ, ਫਲ ਆਪਾਂ ਨੂੰ ਮਿਲਣ ਵਾਲਾ ਹੀ ਹੈ। ਤੇ ਸਾਰੇ ਭਰਾ ਕੰਮ ਖਿੱਚੀ ਰੱਖੋ ਦੱਬ ਕੇ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਭਰਾ ਸਾਰੇ। ਧੰਨਵਾਦ ਜੀ।